ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜਿੰਨਾ ਵੀ ਆਪਣਾ YouTube ਪਰਿਵਾਰ ਆ ਜੀ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆਂ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਆਹ ਦੇਖੋ ਪਿੱਛੇ ਸੂਰਜ ਨਿਕਲਣੇ ਵਾਲਾ, ਲਾਲੀ ਇਹ ਬੱਦਲਾਂ ਦੀ ਛਾਈ ਕਿੰਨੀ ਸੋਹਣੀ ਲੱਗਦੀ ਆ। ਧਿਆਨ ਹੋਰ ਪਾਸੇ ਚਲ ਗਿਆ, ਰੁੜਕੀ ਵਾਲਿਆ ਗੱਲ ਕਰ ਲਾ ਪਹਿਲਾਂ। ਹਾਂਜੀ ਜੀ, ਅੱਜ ਦੇ ਦਿਨ ਦੀ ਕਰਦੇ ਆਂ ਸ਼ੁਰੂਆਤ। ਘੋੜਾ ਆਪਣਾ ਭੱਜੂਗਾ ਤੂਫਾਨ। ਬਾਰਡਰ ਆਪਾਂ ਹੁਣ ਕ੍ਰਾਸ ਕਰ ਲੈਣਾ ਆ ਬਿਹਾਰ ਦਾ ਤੇ ਐਂਟਰ ਹੋ ਜਾਣਾ ਆ ਯੂਪੀ ਚ, ਉੱਤਰ ਪ੍ਰਦੇਸ਼। ਤੇ ਘੋੜਾ ਆਪਣਾ ਯੂਪੀ ਚ ਬਾਗੀਆਂ ਪਾਊਗਾ ਤੂਫਾਨ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋ, ਆਪਣੀਆਂ ਵੀਡੀਓ ਦੇਖਦੇ ਉਹਨਾਂ ਨੂੰ ਪਤਾ, ਰਾਤੀ ਆਪਾਂ ਬਾਰਡਰ ਤੇ ਪਹੁੰਚੇ ਸੀਗੇ, ਯੂਪੀ ਤੇ ਬਿਹਾਰ ਦਾ ਬਾਰਡਰ ਆ। ਇੱਥੇ ਢਾਬਾ ਆ ਆਪਣੇ ਪੁਰਾਣਾ ਖਾਲਸਾ ਢਾਬਾ, ਤੇ ਆ ਬਾਈ ਦੇ ਪੂਰੇ ਭਾਗ ਲੱਗੇ ਆ ਢਾਬੇ ਨੂੰ। ਮਗਰ ਆ ਜਿੰਨੀਆਂ ਗੱਡੀਆਂ ਖੜੀਆਂ ਆ ਬਾਈ ਦੇ ਢਾਬੇ ਤੇ ਹੀ, ਤੇ ਬਾਕੀ ਬਾਹਰਲੀ ਸਾਈਡ ਵੀ ਆ। ਇਹ ਆਪਾਂ ਬੈਕ ਸਾਈਡ ਤੇ ਆਏ ਸੀਗੇ। ਤੇ ਕਰਦੇ ਆ ਅੱਜ ਦੇ ਦਿਨ ਦੀ ਸ਼ੁਰੂਆਤ। ਸਫ਼ਰ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹੀ ਜਾਣਾ ਆ। ਤੇ ਇਹ ਢਾਬਾ ਆਪਣੇ ਨੌਜਵਾਨ ਮੁੰਡੇ ਹੀ ਆ, ਤਿੰਨ ਭਰਾ ਆ ਚਾਚੇ ਤਾਇਆਂ ਦੇ, ਜਿਹੜੇ ਰਲ ਕੇ ਕਰਦੇ ਆ। ਤੇ ਉਹ ਚਾਚੇ ਤਾਇਆਂ ਦੇ ਭੈਣ ਭਰਾ ਮੋਢੇ ਨਾਲ ਮੋਢਾ ਲਾ ਕੇ ਨਾਲ ਖੜ ਜਾਣ, ਫੇਰ ਰੰਗ ਭਾਗ ਤਾਂ ਲੱਗੇ ਹੀ ਜਾਂਦੇ ਆ ਕੰਮਕਾਰ ਨੂੰ ਵੀ ਤੇ ਜ਼ਿੰਦਗੀ ਨੂੰ ਵੀ। ਆ ਜਾ ਤੂਫਾਨ ਤੇ ਸਮਾਨ ਦੱਥਾ ਤਾਂ ਕੱਲ੍ਹ ਦਾ, ਕੱਲ੍ਹ ਦਾ ਕਾਹਦਾ, ਪਰਸੋਂ ਦਾ ਆਪਾਂ ਲਾਇਆ ਹੀ ਨਹੀਂ ਹੈਗਾ, ਇੱਦਾਂ ਹੀ ਖੜਾ ਕਰ ਦਈਦਾ ਆ। ਤੇ ਆ ਜਾਓ ਤੂਫਾਨ ਦਾ ਵੀ ਹਾਲ ਚਾਲ ਪੁੱਛਦੇ ਆ ਤੇ ਫੇਰ ਛੱਡਦੇ ਆ ਲਗਾਮਾਂ ਘੋੜੇ ਤੂਫਾਨ ਦੀਆਂ। ਤੇ ਬਾਈਆਂ ਨੇ ਆਪਣਾ ਘੋੜਾ ਤੂਫਾਨ ਲਵਾਤਾ ਸੀ ਇੱਧਰ ਅੰਦਰ, ਬਾਈ ਕਹਿੰਦੇ ਇੱਥੇ ਲਾ ਦੇ। ਤੇ ਹੁਣ ਇਹਨੂੰ ਚਾੜਦੇ ਆ ਸੜਕ ਤੇ। ਤੇ ਇੱਧਰ ਬਾਈ ਹੁਣਾਂ ਦਾ ਆਹ ਢਾਬਾ ਆ। ਇੱਧਰ ਬਾਈਆਂ ਨੇ ਆਪਾਂ ਨੂੰ ਸੌਣ ਨੂੰ ਦੇ ਦਿੱਤਾ ਸੀ ਮੰਜਾ ਤੇ ਕੰਬਲ ਵੀ। ਤੇ ਇੱਧਰ ਬਾਈਆਂ ਦਾ ਆਏ ਗਏ ਡਰਾਈਵਰ ਭੈਣ ਭਰਾਵਾਂ ਲਈ ਰੋਟੀ ਪਾਣੀ ਖਾਣ ਲਈ ਲੱਗੇ ਬੈਂਚ ਤੇ। ਉਧਰ ਕਿਚਨ ਤੇ ਇੱਧਰ ਬਾਈ ਆ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ।
ਤੇ ਆਪਣੇ ਕਾਰ ਸੇਵਾ ਵਾਲਿਆਂ ਦੇ ਵੀ, ਆਪਣੇ ਜੇ ਕਿਸੇ ਭੈਣ ਭਰਾ ਨੇ ਕੋਈ ਸੇਵਾ ਕਰਨੀ ਹੋਵੇ ਤੇ ਉਹਦੇ ਲਈ ਵੀ ਗੱਲੇ ਲੱਗੇ ਆ। ਤਖਤ ਸ਼੍ਰੀ ਪਟਨਾ ਸਾਹਿਬ ਕਾਰ ਸੇਵਾ ਆਪਣੇ ਬਾਬਾ ਹਰਬੰਸ ਸਿੰਘ ਜੀ ਆ, ਦਿੱਲੀ ਵਾਲੇ ਆ ਜਿਹੜੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਤਿੰਨੇ ਭਰਾ ਜੀ ਰਲ ਕੇ ਕਰਦੇ ਨਾ।
ਹਾਂਜੀ।
ਮੈਂ ਪਹਿਲਾਂ ਹੀ ਗੱਲਬਾਤ ਕਰਕੇ ਹਟਿਆ, ਮੈਂ ਕਿਹਾ ਜਦੋਂ ਚਾਚੇ ਤਾਇਆਂ ਦੇ ਨਿਆਣੇ ਭੈਣ ਭਰਾ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਣ, ਕੰਮ ਨੂੰ ਤਾਂ ਰੰਗ ਭਾਗ ਲੱਗੇ ਜਾਂਦੇ ਆ ਤੇ ਜ਼ਿੰਦਗੀ ਨੂੰ ਵੀ ਲੱਗ ਜਾਂਦੇ ਆ।
ਹਾਂਜੀ ਹਾਂਜੀ, ਸਹੀ ਗੱਲ।
ਬਿਲਕੁਲ। ਤੇ ਕਿੰਨਾ ਚਿਰ ਹੋ ਗਿਆ ਬਾਈ ਆਪਾਂ ਨੂੰ ਇੱਥੇ ਢਾਬਾ ਕਰਦਿਆਂ ਨੂੰ?
ਇੱਥੇ ਤਾਂ ਬਈ ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ ਨਾ। ਸਹੀ ਸਹੀ। ਤੇ ਕਿੰਨੇ ਚਿਰ ਬਾਅਦ ਫਿਰ ਗੇੜਾ ਵੱਜਦਾ ਪੰਜਾਬ?
ਬਸ ਮਹੀਨੇ ਬਾਅਦ ਚੱਲ ਜਾਂਦੇ ਆ।
ਇਹ ਇਕੱਲਾ ਇਕੱਲਾ ਕਰਕੇ ਜਾ ਆਉਂਦੇ ਹੋਣੇ ਨਾ।
ਕੱਲਾ ਕੱਲਾ।
ਤੇ ਆਪਣੇ ਖਾਸ ਹੀ ਅਨੰਦਪੁਰ ਸਾਹਿਬ ਤੋਂ ਆ ਨਾ ਬਾਈ?
ਹਾਂਜੀ।
ਸਹੀ ਹੈ, ਸਹੀ ਹੈ ਬਾਈ।
ਵਧੀਆ ਲੱਗਾ ਬਾਈਆਂ ਨੂੰ ਮਿਲ ਕੇ ਤੇ ਬਾਈਆਂ ਬਾਈ ਧੰਨਵਾਦ, thank you ਰੋਟੀ ਪਾਣੀ ਲਈ ਵੀ ਤੇ ਰਾਤ ਕੱਟਣ ਲਈ ਜਗ੍ਹਾ ਦੇਣ ਲਈ ਵੀ।
Welcome ਬਾਈ, welcome.
ਬਾਈਆਂ ਨੇ ਕੰਬਲ ਕੀ, ਬਿਸਤਰਾ ਕੀ, ਸਭ ਕੁਛ, ਮੰਜਾ ਸਭ ਕੁਛ ਦਿੱਤਾ ਸੀਗਾ। ਬਾਈ ਧੰਨਵਾਦ ਬਹੁਤ ਬਹੁਤ। ਲਓ ਜੀ, ਤੂਫਾਨ ਕੱਢ ਲਿਆ ਬਾਹਰ, ਆਪਾਂ ਛੱਡ ਦੇ ਦੀਆਂ ਲਗਾਮਾਂ। ਤੇ ਇੱਕ ਵਾਰੀ ਧੰਨਵਾਦ ਫੇਰ ਬਾਈ ਦਾ। ਬਾਈ ਹੁਣੀ ਇਹਨਾਂ ਨੂੰ ਪੁੱਛਿਆ ਸੀ ਆਪਾਂ ਰੋਟੀ ਪਾਣੀ ਦੇ ਪੈਸੇ, ਤੇ ਬਾਈ ਨੇ ਰੋਟੀ ਪਾਣੀ ਦੇ ਪੈਸੇ ਵੀ ਨਹੀਂ ਲਏ ਹੈਗੇ। ਬਾਈ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ, ਹਨਾ।
ਠੀਕ ਆ ਬਾਈ।
ਠੀਕ ਹੈ ਬਾਈ। ਲਓ ਜੀ, ਛੱਡਤੀਆਂ ਲਗਾਮਾਂ ਘੋੜੇ ਤੂਫਾਨ ਦੀਆਂ ਆਪਾਂ। ਸਮਾਂ ਹੋ ਗਿਆ ਪੌਣੇ ਸੱਤ ਦਾ। ਓਏ ਹੋਏ ਹੋਏ, ਹੋ ਫੁੱਲਾਂ ਵਾਲੀ ਕਾਰ 'ਚ ਬਿਠਾ ਕੇ ਲੈ ਗਿਆ ਨੀ ਕੋਈ ਫੁੱਲ ਵਰਗੀ। ਇਹ ਵੀ ਲੱਗਾ ਕਿਸੇ ਦੇ ਸੰਗਲ ਪੈਣ। ਉਜੀਆ ਲੈ ਫਿਰਦੇ ਗਾਵੇ ਕੋ ਜਾਪੇ ਦਿਸੇ ਦੂਰ, ਗਾਵੇ ਕੋ ਵੇਖੇ ਹਾਦਰਾ ਹਦੂਰ। ਕਥ ਨਾ ਕਥੀ ਨਾ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਲਓ ਜੀ, ਸੂਰਜ ਮਾਰਨ ਲੱਗ ਪਿਆ ਲਾਈਟਾਂ ਤੇ ਇਸ ਟਾਈਮ ਆਪਾਂ ਖੜੇ ਆ, ਇਹ ਯੂਪੀ ਸੂਬੇ ਦਾ ਸ਼ਹਿਰ ਆ ਚੰਦੌਲੀ ਤੇ ਜ਼ਿਲ੍ਹਾ ਇਹਦਾ ਬਨਾਰਸ ਆ ਨਾ। ਬਨਾਰਸ ਜ਼ਿਲ੍ਹਾ ਹੈ ਨਾ ਇਸਕਾ, ਚੰਦੌਲੀ ਕਾ ਡਿਸਟ੍ਰਿਕਟ ਬਨਾਰਸ ਇਹਦਾ ਜ਼ਿਲ੍ਹਾ ਆ ਜੀ। ਤੇ ਬਿਹਾਰ ਸੂਬੇ ਜੋ ਆਪਾਂ ਬਾਹਰ ਤੇ ਯੂਪੀ ਸੂਬੇ 'ਚ ਦਾਖਲ, ਸ਼ਹਿਰ ਚੰਦੌਲੀ ਪਹਿਲਾ ਸ਼ਹਿਰ ਆਇਆ ਇਹ ਬਿਹਾਰ ਤੇ ਯੂਪੀ ਦਾ ਬਾਰਡਰ ਪਾਰ ਕਰਕੇ, ਜਦੋਂ ਯੂਪੀ 'ਚ ਆਪਾਂ ਦਾਖਲ ਹੋਏ। ਹਾਂਜੀ ਜੀ, ਇਸ ਟਾਈਮ ਆਪਾਂ ਲਗਭਗ ਲਗਭਗ ਕਹਿ ਸਕਦੇ ਹਾਂ ਵੀ ਮੁਗਲ ਸਰਾਏ ਦੇ ਲਾਗੇ ਛਾਗੇ ਆ। ਤੇ ਇੱਕ ਆ ਰੋਡ ਜਾਂਦਾ ਉੱਪਰ ਪੌਲ ਨੈਸ਼ਨਲ ਹਾਈਵੇ ਉੱਨੀ, ਇਹ ਵੀ ਚੱਲ ਜਾਂਦਾ ਸਿੱਧਾ ਬਨਾਰਸ ਨੂੰ। ਤੇ ਇੱਧਰ ਦੀ ਬਣਦਾ ਬਾਈ ਕਿਲੋਮੀਟਰ ਦਾ ਗੇੜ। ਤੇ ਆਪਾਂ ਨੈਸ਼ਨਲ ਹਾਈਵੇ ਉੱਨੀ ਛੱਡ ਕੇ ਆ ਥੱਲੜਾ ਆਪਣਾ ਜਿਹੜਾ ਰੋਡ ਹੁੰਦਾ ਆ ਸਰਵਿਸ ਰੋਡ, ਸਰਵਿਸ ਰੋਡ ਤੇ ਆ ਗਏ ਆ। ਤੇ ਇੱਥੋਂ ਆਪਾਂ ਮੁਗਲ ਸਰਾਏ ਸ਼ਹਿਰ ਦੇ ਵਿੱਚ ਦੀ ਹੋ ਕੇ ਜਾਵਾਂਗੇ ਤੇ ਨਾਲੇ ਤੁਹਾਨੂੰ ਦਿਖਾਲਦੇ ਆ ਮੁਗਲ ਸਰਾਏ ਸ਼ਹਿਰ। ਤੇ ਮੁਗਲ ਸਰਾਏ ਸ਼ਹਿਰ ਦੇ ਵਿੱਚ ਦੀ ਅੱਠ ਦਸ ਕਿਲੋਮੀਟਰ ਦਾ ਗੇੜ ਘਟ ਜਾਣਾ ਤੇ ਸਿੱਧਾ ਆਪਾਂ ਬਨਾਰਸ ਜਾ ਪਹੁੰਚਣਾ ਆ।
ਲਓ ਜੀ, ਆ ਪਹੁੰਚਿਆ ਰੁੜਕੀ ਵਾਲਾ ਸੂਬਾ ਯੂਪੀ ਦਾ ਸ਼ਹਿਰ ਮੁਗਲ ਸਰਾਏ। ਤੇ ਸ਼ਹਿਰ ਦੇ ਵਿੱਚ ਇਹ ਬਨਾਰਸ ਦੇ ਨਾਲ ਟੱਚ ਹੋ ਜਾਣਾ ਜਾ ਕੇ, ਸ਼ਹਿਰ ਸ਼ਹਿਰ ਹੀ ਨਹੀਂ ਮੁੱਕਣਾ ਹੈਗਾ, ਪਤਾ ਹੀ ਨਹੀਂ ਲੱਗਦਾ ਹੈਗਾ ਬਈ ਮੁਗਲ ਸਰਾਏ ਸ਼ਹਿਰ ਵੱਖਰਾ ਆ ਕਿ ਬਨਾਰਸ ਦੇ ਵਿੱਚ ਹੀ ਆ, ਕਿਉਂਕਿ ਪਹਿਲਾਂ ਰੋਡ ਆਪਾਂ ਕਰ ਚੁੱਕੇ ਆ, ਤਾਂ ਇਹ ਕਰਕੇ ਇਸ ਬਾਰੇ ਜਾਣਕਾਰੀ ਹੈਗੀ ਆ। ਮੂਹਰੇ ਖੜਾ ਪ੍ਰਸ਼ਾਸਨ ਰੁੜਕੀ ਵਾਲਿਆਂ ਨੇ ਫੋਨ ਖੋਲਣਾ, ਵੀਡੀਓ ਬਣਾਉਣਾ, ਸਾਈਕਲ ਚੱਲਦੇ ਤੇ ਆਇਆ ਪ੍ਰਸ਼ਾਸਨ ਇੱਥੇ ਦਾ। ਤੇ ਸ਼ਹਿਰ ਦੇ ਵਿੱਚ ਪੂਰਾ ਭੀੜ ਭੜੱਕਾ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਆ ਬਈ ਯੂਪੀ ਦੇ ਸ਼ਹਿਰ ਹੋਏ ਤੇ ਬਿਹਾਰ ਦੇ ਹੋਏ, ਇਹਨਾਂ ਦੇ ਵਿੱਚ ਬਾਹਲੀ ਪਬਲਿਕ ਤੇ ਬਾਹਲਾ ਹੀ ਜਾਮ ਲੱਗਦਾ ਆ। ਆ ਬਾਕੀ ਤੁਹਾਨੂੰ ਸਕਰੀਨ ਤੇ ਦਿਖਦਾ ਹੀ ਆ। ਆਪਾਂ ਬਾਈ ਨੂੰ ਕਿਹਾ ਬਾਈ ਥੋੜ੍ਹੀਆਂ ਘੋੜੇ ਦੀਆਂ ਲਗਾਮਾਂ ਫੜੀ, ਆਪਾਂ ਵੀਡੀਓ ਬਣਾ ਲਈਏ। ਆਹ ਪੁਲ ਆ ਜੀ, ਇਹ ਬਣਾਉਂਦਾ ਆ ਮੁਗਲ ਸਰਾਏ ਦੀ ਤੇ ਬਨਾਰਸ ਸ਼ਹਿਰ ਦੀ ਹੱਦ। ਇਹ ਬਣਿਆ ਆ ਗੰਗਾ ਨਦੀ ਦੇ ਉੱਪਰ। ਆ ਜੇ ਸਾਈਡ ਦੀ ਸਕਰੀਨ ਤੇ ਦੇਖ ਰਹੇ ਆ, ਪੁਲ ਪਾਰ ਕਰਕੇ ਮੁਗਲ ਸਰਾਏ ਸ਼ਹਿਰ ਸ਼ੁਰੂ ਹੋ ਜਾਂਦਾ ਤੇ ਇੱਧਰ ਪੁਲ ਪਾਰ ਕਰਕੇ ਬਨਾਰਸ। ਆਹ ਤੁਸੀਂ ਦੇਖ ਰਹੇ ਆ ਸਕਰੀਨ ਦੇ ਉੱਤੇ ਬਨਾਰਸ ਸ਼ਹਿਰ, ਗੰਗਾ ਨਦੀ ਦੇ ਨਾਲ ਰਾਜ ਘਾਟ। ਇਹ ਆ ਰਾਜ ਘਾਟ ਤੇ ਰਾਜ ਘਾਟ ਦੇ ਉੱਤੇ ਪਾਪ ਧੋਂਦੇ ਸੰਗਤ, ਪਬਲਿਕ, ਲੋਕ ਦੇਖ ਲਓ ਪਾਪ ਧੋ ਰਹੇ ਗੰਗਾ ਨਦੀ ਦੇ ਵਿੱਚ ਆਪੋ ਆਪਣੇ। ਤੇ ਇਹ ਆ ਜੀ ਗੰਗਾ ਨਦੀ। ਬਨਾਰਸ ਸ਼ਹਿਰ ਦੇ ਵਿੱਚ ਫਸਿਆ ਜਾਮ 'ਚ ਰੁੜਕੀ ਵਾਲਾ। ਓ ਯਾਰ ਗੂਗਲ ਬਾਬਾ ਕੱਢ ਦੇ ਬਾਹਰ ਬਨਾਰਸ ਸ਼ਹਿਰ ਚੋਂ, ਕਿੱਥੇ ਲਈ ਫਿਰਦਾ ਰੁੜਕੀ ਵਾਲੇ ਨੂੰ। ਬਨਾਰਸ ਸ਼ਹਿਰ ਨੇ ਤਾਂ ਲਹੂ ਪੀ ਲਿਆ। ਹਾਂਜੀ, ਮੈਂ ਕਿਹਾ ਸ਼ਹਿਰ ਸ਼ੂਰ ਚੋਂ ਵੀ ਬਾਹਰ ਨਿਕਲ ਹੋ ਜਾਊਗਾ, ਘੜੀ ਸਾਹ ਲਈਏ। ਉਹ ਪਿੱਛੇ ਦਾ ਚਾਹ ਦੀ ਦੁਕਾਨ ਦੀਦੀ ਆਪਣੇ, ਉੱਥੋਂ ਇੱਕ ਪੀਨੇ ਆ ਕੁੱਲੜ ਚਾਏ ਕਾ ਕਾਪ ਲੱਲਾ। ਆ ਬੱਬੂ ਐਸੇ ਲੱਲਾ ਹੋ ਗਿਆ ਨਾ, ਬਿਹਾਰ ਤੋਂ ਯੂਪੀ ਚ ਆ ਗਏ ਆਪਾਂ। ਤੇ ਆਪਣੇ ਜੇ ਗੱਲ ਕਰੀਏ ਆਪਾਂ ਬਨਾਰਸ ਸ਼ਹਿਰ ਦੇ ਵਿੱਚ ਇਤਿਹਾਸਕ ਸਥਾਨਾਂ ਦੀ, ਤਾਂ ਭਗਤ ਰਵਿਦਾਸ ਜੀ ਦਾ ਜਨਮ ਸਥਾਨ, ਭਗਤ ਕਬੀਰ ਜੀ ਦਾ ਜਨਮ ਸਥਾਨ, ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਪਾਤਸ਼ਾਹੀ ਪਹਿਲੀ, ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਇਤਿਹਾਸਕ ਗੁਰਦੁਆਰਾ ਸਾਹਿਬ। ਤੇ ਆਪਣੇ ਜੇ ਦਰਸ਼ਨ ਕਰਨੇ ਹੋਣ ਤਾਂ ਇਹ ਸਥਾਨ ਇੱਥੇ ਹੈਗੇ ਆ ਧਾਰਮਿਕ। ਤੇ ਜੇ ਤੁਸੀਂ ਦਰਸ਼ਨ ਕਰਨਾ ਚਾਹੁੰਦੇ ਆ ਤਾਂ ਆਪਣੇ ਜਿਹੜਾ ਪੰਜ ਤਖਤ ਸਾਹਿਬਾਨਾਂ ਸਫ਼ਰ ਆਪਾਂ ਕੀਤਾ ਸੀ, ਕਹਿਣਾ ਉਹੀ ਗੱਲ ਕਰਦਾ ਰਹਿੰਦਾ ਵਾਰ-ਵਾਰ, ਇਹ ਜ਼ਰੂਰੀ ਹੁੰਦਾ ਦੱਸਣਾ ਜੀ। ਕਹਿਣਾ ਬਨਾਰਸ ਆ, ਬਨਾਰਸ ਦੇ ਵਿੱਚ ਜਾ ਕੇ ਦਰਸ਼ਨ ਨਹੀਂ ਕਰਾਏ ਕਿਸੇ ਵੀ ਸਥਾਨ ਦੇ, ਤਾਂ ਕਰਕੇ ਗੱਲ ਸਾਂਝੀ ਕਰਨ ਲੱਗੇ ਆ। ਤਾਂ ਆਪਣਾ ਜਿਹੜਾ ਪੰਜ ਪੰਜ ਤਖਤ ਸਾਹਿਬਾਨਾਂ ਸਫ਼ਰ ਸੀਗਾ, ਸਾਈਕਲ ਸਫ਼ਰ, ਪਹਿਲਾ ਹੀ ਸਫ਼ਰ ਸੀਗਾ ਆਪਣਾ ਜਦੋਂ ਆਪਾਂ ਘੋੜੇ ਦੀਆਂ ਲਗਾਮਾਂ ਨੂੰ ਹੱਥ ਪਾਇਆ ਹੀ ਸੀਗਾ। ਤੇ ਜਦੋਂ ਆਪਾਂ ਪਟਨਾ ਸਾਹਿਬ ਦਰਸ਼ਨ ਕਰਕੇ ਵਾਪਸ ਆ ਰਹੇ ਸੀਗੇ ਤਾਂ ਆਪਾਂ ਬਨਾਰਸ ਦੇ ਵਿੱਚ ਦਰਸ਼ਨ ਕਰਕੇ ਗਏ ਸੀਗੇ। ਇਹ ਚਾਰ ਆਪਣੇ ਤਿੰਨ ਸਥਾਨਾਂ ਦੇ ਦਰਸ਼ਨ ਉਸ ਵੀਡੀਓ 'ਚ ਹੈਗੇ ਆ ਤੇ ਇਤਿਹਾਸ ਬਾਰੇ ਜਾਣਕਾਰੀ ਵੀ ਸਾਂਝੀ ਕੀਤੀ ਆ। ਜੇ ਕੋਈ ਚਾਹਵਾਨ ਹੋਵੇ ਦਰਸ਼ਨ ਕਰਨ ਦਾ, ਸੰਗਤ ਵਿੱਚੋਂ ਕਿਸੇ ਦਾ ਦਿਲ ਕਰਦਾ ਹੋਵੇ ਤਾਂ ਆਪਣੀਆਂ ਪੁਰਾਣੀਆਂ ਵੀਡੀਓ ਕੱਢ ਕੇ ਤੁਸੀਂ ਦੇਖ ਸਕਦੇ ਆ। ਤੇ ਜੇ ਘੋਲੀ ਆ ਫੇਰ ਰਹਿਣ ਦਿਓ, ਜੇ ਹਿੰਮਤ ਮਾਰ ਸਕਦੇ ਆ ਥੋੜ੍ਹਾ ਜਿਹਾ ਸਕਰੋਲ ਕਰ ਲਿਓ ਚੈਨਲ ਆਪਣਾ ਕੱਢ ਕੇ, ਤਾਂ ਉਹ ਵੀਡੀਓ ਆ ਜਾਣੀਆਂ ਆ। ਤੇ ਠੀਕ ਹੈ ਜੀ, ਹੁਣ ਆਪਾਂ ਦਰਸ਼ਨ ਇਸ ਕਰਕੇ ਨਹੀਂ ਕੀਤੇ ਯਾਰ, ਆਪਾਂ ਨੂੰ ਕੰਮ ਆ ਬਹੁਤ ਜ਼ਰੂਰੀ ਪਿੰਡ, ਤੇ ਜਿਹਦੇ ਕਰਕੇ ਥੋੜ੍ਹੀ ਜਿਹੀ ਜਲਦੀ ਕਰ ਰਹੇ ਆ, ਕਾਹਲੀ ਕਰ ਰਹੇ ਆ ਪਿੰਡ ਪਹੁੰਚਣ ਦੀ। ਤੇ ਪਰ ਜਿੰਨੀ ਕਾਹਲੀ ਕਰ ਰਹੇ ਆ ਉਨਾ ਹੀ ਲੇਟ ਹੋ ਰਹੇ ਆ, ਪਤਾ ਨਹੀਂ ਕੀ ਔਰ ਪਈ ਜਾਂਦੀ ਆ। ਬਾਕੀ ਠੀਕ ਹੈ, ਚਾਹ ਪੀਂਦੇ ਆ, ਫਿਰ ਕਰਦੇ ਆ ਸਫ਼ਰ ਤੁਹਾਡੇ ਨਾਲ ਅਗਲਾ ਵੀ ਸਾਂਝਾ। ਬਾਈ ਦੇ ਕੱਪ ਰੱਖੇ ਦੇਖ ਕੇ ਤੇ ਬਾਈ ਦੀ ਦੁਕਾਨ ਤੇ ਰੱਛ ਦੇਖ ਕੇ ਇਦਾਂ ਲੱਗਦਾ ਵੇ ਬਾਈ ਦੀ ਚਾਹ ਫੇਮਸ ਹੋਣੀ ਹੈ। ਕੱਪੇ ਇੰਨੇ ਰੱਖੇ ਹੋਏ ਹਿਸਾਬ ਨਾਲ ਕੰਮ ਫੇਮਸ ਵਾਲਾ ਹੀ ਲੱਗਦਾ ਆ। ਮਸ਼ਹੂਰ ਦੁਕਾਨ ਬਨਾਰਸ, ਅਵੇ ਲੱਲਾ ਚਾय ਪੀਏਗਾ। ਲਓ ਜੀ, ਮੁੜ ਕੇ ਵਾਪਸ ਨੈਸ਼ਨਲ ਹਾਈਵੇ ਉੱਨੀ ਤੇ ਆ ਚੜੇ ਆਪਾਂ। ਸਾਹਮਣੇ ਬੋਰਡ ਆ ਤੇ ਪ੍ਰਯਾਗਰਾਜ ਇੱਕ ਸੌ ਦਸ, ਕਾਨਪੁਰ ਤਿੰਨ ਸੌ ਅਠਾਰਾਂ, ਦਿੱਲੀ ਸੱਤ ਸੌ ਛਿਆਸੀ। ਤੇ ਇਧਰ ਆਪਣਾ ਘੋੜਾ ਤੂਫਾਨ। ਤੇ ਗੱਲਬਾਤ ਗੱਲਬਾਤ ਏਦਾਂ, ਸਵੇਰੇ ਜਦੋਂ ਆਪਾਂ ਢਾਬੇ ਤੋਂ ਤੁਰੇ ਆ ਤਾਂ ਆਪਾਂ ਨੂੰ ਚੰਦੋਲੀ ਦੇ ਲਾਗੇ ਫੋਨ ਆ ਗਿਆ ਸੀ ਜਗਤਾਰ ਬਾਈ ਦਾ। ਕਹਿੰਦਾ ਕਿੱਧਰ ਨੂੰ ਬਾਈ, ਕਿੱਥੇ ਆ ਪਹੁੰਚਿਆ? ਬਾਈ ਨੂੰ ਦੱਸਿਆ ਤੇ ਕਿ ਜਦੋਂ ਉਹਨੇ ਪੁੱਛਿਆ ਕਿੱਧਰ ਨੂੰ, ਮੈਂ ਕਿਹਾ ਬਾਈ ਕੁਛ ਨਹੀਂ ਪਤਾ, ਬਨਾਰਸ ਵੱਲ ਨੂੰ ਜਾ ਰਿਹਾ ਆ, ਇੰਨਾ ਪਤਾ ਆ ਕਿਸੇ ਪਾਸੇ ਨੂੰ ਵੀ ਜਾਈਏ ਬਨਾਰਸ ਤਾਂ ਪਹੁੰਚਣਾ ਹੀ ਪੈਣਾ ਆ।
ਬਾਈ ਕਹਿੰਦਾ ਸਹੀ ਆ, ਕਹਿੰਦਾ ਹੁਣ ਕੀ ਸੋਚਿਆ ਆ? ਮੈਂ ਕਿਹਾ ਬਾਈ ਪਿੰਡ ਪਹੁੰਚਣਾ, ਕੰਮ ਆ ਬਹੁਤ ਜ਼ਰੂਰੀ। ਤੇ ਪਰ ਰਾਤੀ ਮੈਂ ਕਿਹਾ ਟਰੱਕਾਂ ਵਾਲਿਆਂ ਨਾਲ ਗੱਲਬਾਤ ਕੀਤੀ ਸੀ, ਆਪਣੇ ਪ੍ਰਯਾਗਰਾਜ ਕੁੰਭ ਦਾ ਮੇਲਾ ਹੋਣ ਦੇ ਕਾਰਨ ਗੱਡੀਆਂ ਵਾਲੇ ਵੀ ਟਰਾਲਿਆਂ ਵਾਲੇ ਵੀ ਘੁੰਮ ਘੁਮਾ ਕੇ ਜਾ ਰਹੇ ਆ, ਇੱਧਰ ਨੂੰ ਟਰਾਲਾ ਕੋਈ ਮਿਲਿਆ ਨਹੀਂ। ਤੇ ਬਾਈ ਕਹਿੰਦਾ ਫੇਰ ਮੈਂ ਕਿਹਾ ਹੁਣ ਘੋੜੇ ਤੇ ਪਹੁੰਚਾਂਗੇ ਪਿੰਡ ਤੱਕ। ਤੇ ਬਾਈ ਕਹਿੰਦਾ ਚੱਲ ਠੀਕ ਆ, ਅੱਜ ਫਿਰ ਜੌਨਪੁਰ ਪਹੁੰਚ ਜਾ, ਜੌਨਪੁਰ ਇਤਿਹਾਸਕ ਗੁਰੂ ਘਰ ਹੈਗੇ ਆ, ਨਾਲੇ ਦਰਸ਼ਨ ਮੇਲਾ ਕਰ ਲਈ। ਪਾਤਸ਼ਾਹੀ ਨੌਵੀਂ ਜੀ, ਨੌਵੀਂ ਆਪਣੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰੂ ਘਰ ਆ ਉੱਥੇ ਇਤਿਹਾਸਕ ਜੌਨਪੁਰ ਯੂਪੀ। ਤੇ ਮੈਂ ਕਿਹਾ ਠੀਕ ਆ ਬਾਈ। ਤੇ ਆਪਾਂ ਤਦੇ ਹੀ ਫਿਰ ਮੁਗਲ ਸਰਾਏ ਤੋਂ ਬਨਾਰਸ ਦੇ ਵਿੱਚ ਨੂੰ ਹੋ ਗਏ ਸੀ, ਸ਼ਹਿਰ ਵਿੱਚ ਨੂੰ। ਤੇ ਜਦੋਂ ਸ਼ਹਿਰ ਵਿੱਚ ਨੂੰ ਹੋਏ ਆ, ਬਨਾਰਸ ਦੇ ਇਲਾਕੇ 'ਚ ਪਹੁੰਚਣ ਵਾਲੇ ਸੀਗੇ, ਤੇ ਆ ਗਗਨਦੀਪ ਬਾਈ ਦਾ ਫੋਨ ਆ ਗਿਆ। ਬਾਈ ਕਹਿੰਦਾ ਕਿੱਦਾਂ ਬਣੀ ਗੱਲ? ਮੈਂ ਕਿਹਾ ਨਹੀਂ ਬਾਈ। ਤੇ ਕਹਿੰਦਾ ਕਿੱਥੇ ਆ? ਮੈਂ ਕਿਹਾ ਮੈਂ ਮੁਗਲ ਸਰਾਏ ਆ। ਉਹਨੂੰ ਸੁਣਨੇ ਭੁਲੇਖਾ ਲੱਗਾ ਹੋਣਾ ਵੀ ਬਾਈਪਾਸ ਹੀ ਜਾਂਦਾ ਹੋਣਾ ਆ ਮੁਗਲ ਸਰਾਏ। ਤੇ ਬਾਈ ਕਹਿੰਦਾ ਇਦਾਂ ਕਰ ਵੇ, ਇੱਕ ਲੋਕੇਸ਼ਨ ਭੇਜਦਾ ਢਾਬੇ ਦੀ, ਉੱਥੇ ਪਹੁੰਚ। ਬਈ ਉਹ ਇਸ ਲਾਈਨ ਦਾ ਪੰਜਾਬੀ ਢਾਬਿਆਂ ਦੇ ਵਿੱਚੋਂ ਸਭ ਤੋਂ ਵੱਡਾ ਢਾਬਾ ਆ, ਕਹਿੰਦਾ ਉੱਥੇ ਮਾਰਦੇ ਆ ਟਰਾਈ। ਤੇ ਮੈਂ ਕਿਹਾ ਚੱਲ ਠੀਕ ਆ ਬਾਈ। ਤੇ ਇਸ ਕਰਕੇ ਫੇ ਬਨਾਰਸ ਦੇ ਵਿੱਚ ਖੱਜਲ ਹੋਣਾ ਪਿਆ। ਆ ਅਠਾਰਾਂ ਵੀਹ ਕਿਲੋਮੀਟਰ ਤੋਂ ਬਾਅਦ ਮੁੜ ਕੇ ਨੈਸ਼ਨਲ ਹਾਈਵੇ ਉੱਨੀ ਤੇ ਆ ਚੜੇ ਆ, ਨਹੀਂ ਤਾਂ ਆਪਣਾ ਇਹ ਰੂਟ ਹੈ ਨਹੀਂ ਸੀਗਾ, ਆਪਾਂ ਜੌਨਪੁਰ ਵੱਲ ਨੂੰ ਜਾਣਾ ਸੀਗਾ। ਤੇ ਹੁਣ ਪਹੁੰਚਦੇ ਆ ਢਾਬੇ ਤੇ, ਜਿਹੜੀ ਬਾਈ ਨੇ ਲੋਕੇਸ਼ਨ ਭੇਜੀ ਆ ਗਗਨਦੀਪ ਨੇ, ਉਹ ਇੱਥੋਂ ਆਪਾਂ ਨੂੰ ਰਹਿ ਗਿਆ ਢਾਬਾ ਪੱਚੀ ਕੁ ਕਿਲੋਮੀਟਰ ਦਾ ਗੇਟ ਸਾਰਾ। ਆ ਜਾਓ ਪਹੁੰਚਦੇ ਆ ਢਾਬੇ ਤੇ ਪਹਿਲਾਂ, ਤੇ ਬਾਕੀ ਰਾਹ ਵਾਟੇ ਵਾਲੇ ਗੱਲਬਾਤ ਆਪਾਂ ਤੁਹਾਡੇ ਨਾਲ ਕਰਦਿਆਂ ਨੇ ਜਾਣਾ। ਫਰੂਟ ਖਾਦੇ ਨੂੰ ਬਹੁਤ ਦਿਨ ਹੋ ਗਏ ਸੀ, ਮੈਂ ਕਿਹਾ ਅੱਜ ਦੁਪਹਿਰ ਦੀ ਰੋਟੀ ਦਾ ਨਾਗਾ ਪਾਉਨੇ ਆ, ਢਾਬੇ ਤੇ ਜਾ ਕੇ ਖਾ ਲਿਆਂਗੇ। ਤੇ ਕੇਲੇ ਖਾਂਦੇ ਆ, ਕੇਲਿਆਂ ਦੇ ਨਾਲ ਇੱਕ ਦੋ ਸੰਤਰੇ ਵੀ ਖਾਦੇ ਜਾਣਗੇ। ਅੱਜ ਫਰੂਟ ਝੰਬਣਾ ਆਪਾਂ ਚੰਗੀ ਤਰ੍ਹਾਂ। ਆ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ ਪਹੁੰਚ ਚੱਲੇ ਆਪਾਂ ਢਾਬੇ ਤੇ। ਢਾਬੇ ਦਾ ਨਾਂ ਆ ਗੁਰੂ ਨਾਨਕ ਢਾਬਾ। ਤੇ ਲੋਕੇਸ਼ਨ ਦੇ ਹਿਸਾਬ ਨਾਲ ਆਪਣਾ ਤਿੰਨ ਕੁ ਕਿਲੋਮੀਟਰ ਰਹਿ ਗਿਆ ਤੇ ਸਮਾਂ ਪੰਦਰਾਂ ਮਿੰਟ ਪਹੁੰਚਣ ਲੱਗਣੇ, ਯਾਨੀ ਕਿ ਪੌਣੇ ਦੋ ਹੋਏ ਆ, ਦੋ ਵਜੇ ਤੱਕ ਆਪਾਂ ਪਹੁੰਚ ਜਾਣਾ ਆ। ਜੇ ਮਜ਼ੇ ਮਜ਼ੇ ਨਾਲ ਵੀ ਪੈਡਲ ਘੁਮਾਏ। ਬਾਕੀ ਉੱਥੇ ਪਹੁੰਚ ਕੇ ਫਿਰ ਕਰਦੇ ਤੁਹਾਡੇ ਨਾਲ ਗੱਲਬਾਤ ਅਗਲੀ ਸਾਂਝੀ।
ਲਓ ਜੀ, ਮੂੰਹ ਹੱਥ ਧੋ ਲਿਆ ਤੇ ਪਹੁੰਚ ਗਏ ਆਪਾਂ ਗੁਰੂ ਨਾਨਕ ਪੰਜਾਬੀ ਢਾਬਾ, ਤੇ ਮਗਰ ਘੋੜਾ ਆਪਣਾ ਤੂਫਾਨ ਖੜਾ ਆ ਜੀ। ਗੁਰੂ ਨਾਨਕ ਪੰਜਾਬੀ ਢਾਬਾ, ਸੁਲਤਾਨਪੁਰ ਲੋਧੀ ਵਾਲਿਆਂ ਦਾ ਢਾਬਾ, ਸ਼ੁੱਧ ਖਾਣਾ ਖਾਣ ਲਈ ਠਹਿਰੋ, ਸੌ ਪ੍ਰਤੀਸ਼ਤ ਵੈਜ ਢਾਬਾ। ਸੁੱਖ ਮੰਗਦੀ ਡਰਾਈਵਰਾ ਤੇਰੀ ਮਹਿੰਦੀ ਵਾਲੇ ਹੱਥ ਜੋੜ ਕੇ। ਤੇ ਇੱਧਰ ਬਾਈ ਹੁਣਾਂ ਦੇ ਖੜੀਆਂ ਆ ਗੱਡੀਆਂ ਤੇ ਥਾਂ ਵਾਧੂ ਆ ਬਾਈਆਂ ਦੇ ਕੋਲ। ਤੇ ਇੱਧਰ ਆਪਣਾ ਘੋੜਾ ਤੂਫਾਨ, ਤੇ ਇੱਧਰ ਰਸੋਈ ਆ। ਪਹਿਲਾਂ ਕੁੱਖ ਖਾ ਲਈਏ ਯਾਰ, ਬਾਅਦ ਚ ਕਰਦੇ ਗੱਲ, ਐਨਰਜੀ ਹੈ ਨਹੀਂ ਹਲੇ ਅੰਦਰ। ਬਾਬੇ ਦੇ ਢਾਬੇ ਤੇ ਲੱਗੀਆਂ ਰੌਣਕਾਂ। ਇਹ ਜੇ ਮਾਤਾ ਪਤੇ ਆ ਕੇ ਮੁੰਡੇ ਨੂੰ ਖਿਲਾਉਂਦੀ ਚੌਲ, ਤੇ ਆਪਾਂ ਵੀ ਫੇ ਪ੍ਰਸ਼ਾਦਾ ਮੰਗਾ ਲਿਆ ਆ। ਆ ਜਾਓ ਜੇ ਛਕਣਾ ਤਾਂ। ਗੁਰੂ ਨਾਨਕ ਪੰਜਾਬੀ ਢਾਬਾ, ਤੇ ਆਪਣੇ ਇਹ ਢਾਬਾ ਆਪਣੇ ਬਾਬੂ ਸਰਾਏ ਮੇਨ ਹਾਈਵੇ ਦੇ ਉੱਤੇ ਪੈਂਦਾ ਆ। ਆਪਣੇ ਜ਼ਿਲ੍ਹਾ ਇਹਨੂੰ ਪੈਂਦਾ ਆ ਬਨਾਰਸ ਪੈਂਦਾ ਆ ਜੀ, ਵਾਰਾਣਸੀ। ਤੇ ਗੱਡੀਆਂ ਦੋ ਆਈਆਂ ਸਿਰਫ ਇੱਥੇ ਹਾਲੇ। ਇਹਦੀ ਵਜ੍ਹਾ ਇਹ ਆ, ਕਾਰਨ ਬਈ ਆਪਣੇ ਜਿਹੜਾ ਔਰ ਆਪਣੇ ਪ੍ਰਯਾਗਰਾਜ ਦੇ ਵਿੱਚ ਜਿਹੜਾ ਆਪਣੇ ਕੁੰਭ ਦਾ ਮੇਲਾ ਚੱਲਦਾ ਆ, ਉਹਦੇ ਕਾਰਨ ਜਿਹੜਾ ਮੇਨ ਹਾਈਵੇ ਆ, ਆਪਣੇ ਬਾਈਪਾਸ ਆ, ਉਹ ਵੀ ਬਲੋਕ ਆ। ਤੇ ਉਹਦੇ ਕਰਕੇ ਆ ਵੀ ਦੋ ਗੱਡੀਆਂ ਜਿਹੜੀਆਂ ਖੜੀਆਂ ਇੱਥੇ ਤਾਂ ਹੀ ਆ ਕੇ ਖੜ ਗਈਆਂ ਆ ਵੀ ਪਤਾ ਨਹੀਂ ਹੁਣ ਕੱਲ੍ਹ ਨੂੰ ਖੋਲ੍ਹਦੇ ਆ ਕਿ ਪਰਸੋਂ ਨੂੰ ਖੋਲ੍ਹਦੇ ਆ। ਤੇ ਬਾਈ ਵੀ ਹੁਣ ਇੱਥੇ ਇੰਤਜ਼ਾਰ ਕਰਨਗੇ ਖੜ੍ਹ ਕੇ। ਗੱਡੀ ਇੱਧਰ ਨੂੰ ਬਹੁਤ ਘੱਟ ਆ ਰਹੀ ਆ, ਰੋਡ ਬਲੋਕ ਹੋਣ ਕਾਰਨ। ਪ੍ਰਯਾਗਰਾਜ ਕੁੰਭ ਦਾ ਮੇਲਾ ਜਿਹੜਾ ਚੱਲਦਾ ਆ ਆਪਣੇ, ਉਹ ਵੀ ਉਹ ਦੇਖੋ ਤੁਰ ਕੇ ਜਾ ਰਿਹਾ ਕੁੰਭ ਦੇ ਮੇਲੇ ਤੇ ਉਹ ਦੇ। ਹਾਂਜੀ ਜੀ, ਕਿੱਦਾਂ ਲੱਗੀ ਅੱਜ ਦੀ ਵੀਡੀਓ? ਕੋਈ ਖਾਸ ਤਾਂ ਲੱਗੀ ਨਹੀਂ ਹੋਣੀ, ਕਿਉਂਕਿ ਬੜਾਂਗਾ ਹੀ ਹੋ ਰਿਹਾ ਸਫ਼ਰ ਦਾ ਜੀ, ਆਨੰਦ ਆਪਾਂ ਨੂੰ ਵੀ ਨਹੀਂ ਆ ਰਿਹਾ, ਪਰ ਜੁੜੇ ਰਹੋ ਸਫ਼ਰਾਂ ਦੇ ਨਾਲ, ਇੰਨੀ ਕੁ ਬੇਨਤੀ ਆ। ਤੇ ਅੱਜ ਦੀ ਵੀਡੀਓ ਦੀ ਕਰਦੇ ਹਾਂ ਆਪਾਂ ਸਮਾਪਤੀ, ਤੇ ਮਿਲਦੇ ਹਾਂ ਕੱਲ੍ਹ ਨੂੰ ਸਵੇਰ ਨੂੰ ਜੀ। ਦੇਖਦੇ ਹਾਂ ਘੋੜਾ ਭਜਾਉਣਾ ਆ ਜਾਂ ਕਿੱਦਾਂ ਕਰਨੀ ਆ, ਇਹ ਸਵੇਰ ਨੂੰ ਪਤਾ ਲੱਗੂਗਾ। ਉਹਦਾ ਲੋਕੇਸ਼ਨ ਤਾਂ ਗਗਨਦੀਪ ਬਾਈ ਨੇ ਭੇਜਤੀ ਆ ਕੱਲ੍ਹ ਦੀ, ਕਿੱਥੇ ਪਹੁੰਚਣਾ ਆ। ਕੱਲ੍ਹ ਨੂੰ ਆਪਣਾ ਡੇਢ ਕੁ ਸੌ ਕਿਲੋਮੀਟਰ ਦਾ ਸਫ਼ਰ ਬਣਦਾ ਆ। ਤੇ ਠੀਕ ਹੈ ਜੀ, ਸਵੇਰ ਤੱਕ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਮਿਲਦੇ ਆ ਜੀ ਕੱਲ੍ਹ ਨੂੰ ਸਵੇਰ ਨੂੰ ਯੂਪੀ ਦੀਆਂ ਸੜਕਾਂ ਤੇ।